ਕਹਿੰਦੇ ਵੀ ਇੱਕ ਗੱਪੀ ਭਲਵਾਨ, ਨਵਾਂ ਨਵਾਂ ਉਹਦਾ ਵਿਆਹ ਹੋਇਆ, ਵਿਆਹ ਨਵਾਂ ਨਵਾਂ। ਤੇ ਜਦੋਂ ਤੁਸੀਂ ਜਾਣਦੇ ਹੋ ਨਵਾਂ ਨਵਾਂ ਵਿਆਹ ਹੋਇਆ ਹੋਵੇ ਨਾ, ਤੇ ਜਿਹੜੀ ਚੂੜੇ ਵਾਲੀ ਆਈ ਹੋਵੇ ਤੇ ਉਹਦੇ ਤੇ ਟੌਰ ਬੜਾ ਪਾਉਂਦੇ ਆ ਕਈ, ਉਹਨੂੰ ਐਵੇਂ ਡਰਾਈ ਜਾਂਦੇ। ਉਹ ਗੱਪੀ ਭਲਵਾਨ ਨੇ ਸਿਆਲ ਦੇ ਦਿਨ ਤੇ ਕਿਤੇ ਭੱਠੀ ਤੋਂ ਲੇਟ ਕਵੇਲੇ ਅੱਗ ਸੇਕ ਕੇ ਆਉਣਾ, ਤੇ ਉਹਨੇ ਬੀਬੀ ਰਾਣੀ ਨੇ ਪੁੱਛਣਾ, ਜੀ ਅੱਜ ਬੜੇ ਲੇਟ ਆਏ ਹੋ? ਉਹਨੇ ਮੂੰਹ ਸਵਾਰ ਕੇ ਆਖਣਾ, ਆਉਣਾ ਕੀ ਸੀ, ਮੈਂ ਫਲਾਣੇ ਪਿੰਡ ਝਗੜਾ ਹੋ ਗਿਆ, ਉੱਥੇ ਬੰਦਿਆਂ ਨੂੰ ਕੁੱਟ ਕੇ ਆਇਆ। ਇੱਕ ਦਿਨ, ਦੋ ਦਿਨ, ਚਾਰ ਦਿਨ, ਉਹ ਮਹੀਨਾ ਭਰ ਉਹਨੂੰ ਡਰਾਉਂਦਾ ਹੀ ਰਿਹਾ। ਉਹ ਘਰ ਵਾਲੀ ਬੜੀ ਸਿਆਣੀ ਸੀ, ਉਹਨੇ ਆਖਿਆ ਵੇਖੀਏ ਅਸੀਂ ਸੱਚੀ ਮੁੱਚੀ ਕੁੱਟਦਾ ਕਿਸੇ ਨੂੰ ਕਿ ਐਵੇਂ ਗੱਪਾਂ ਹੀ ਮਾਰਦਾ। ਉਹਨੇ ਖੂਹ ਦਿੱਤਾ ਸੀ ਸਿਆਲ ਦੀ ਬਾਰੇ, ਕਣਕਾਂ ਰੌਣੀ ਕਰਨੀਆਂ ਸਨ। ਘਰ ਵਾਲੀ ਨੇ ਮਰਦਾਵੇਂ ਦੇ ਲੀੜੇ ਪਾ ਲਏ, ਪੱਗ ਬੰਨ੍ਹ ਲਈ ਸਿਰ ਤੇ ਤੇ ਡਾਂਗ ਉਹਨੇ ਮੋਢੇ ਤੇ ਰੱਖ ਲਈ। ਤੇ ਰਾਤ ਦਾ ਸਮਾਂ ਸੀ, ਇਹਦਾ ਘਰ ਵਾਲਾ ਖੂਹ ਹਿੱਕੇ, ਉਹਨੇ ਮਗਰੋਂ ਦੀ ਜਾ ਕੇ ਨਾ ਇੱਕ ਡਾਂਗ ਅੱਧੀ ਕਿਤੇ ਗਾੜੀ ਤੇ ਮਾਰਤੀ ਵੀ ਜ਼ਿਆਦਾ ਸੱਟ ਵੀ ਨਾ ਲੱਗ ਜਾਏ, ਤੇ ਅੱਧੀ ਕਿਤੇ ਮੋਢਿਆਂ 'ਚ ਜਕੜ ਦਿੱਤੀ। ਡਿੱਗ ਪਿਆ ਗਾੜੀ ਤੋਂ, ਕਹਿੰਦਾ ਚੋਰ ਜੀ ਮਹਾਰਾਜ ਨਾ ਮਾਰਿਓ। ਉਹਨੇ ਆਖਿਆ ਕਿਉਂ, ਤੂੰ ਤੇ ਘਰ ਦੀ ਨੂੰ ਬੜੀਆਂ ਗੱਪਾਂ ਮਾਰਦਾ ਸਾਂ। ਉਹ ਕਹਿੰਦਾ ਵੀ ਨਹੀਂ, ਮੈਂ ਤੇ ਐਵੇਂ ਝੂਠ ਬੋਲਦਾ ਸਾਂ ਟੌਰ ਬਣਾਉਣ ਲਈ, ਮੈਂ ਕਿਸੇ ਨੂੰ ਕਦੇ ਕੁੱਟਿਆ ਨਹੀਂ, ਤੁਹਾਨੂੰ ਕੀ ਚਾਹੀਦਾ? ਉਹਨੇ ਆਖਿਆ ਏਦਾਂ ਕਰ, ਮੈਂ ਬਲਦ ਲੈਣੇ ਨੇ, ਬਲਦ ਦੀਆਂ ਪੰਜਾਲੀ ਚੋਂ ਅਰਲੀਆਂ ਪੁੱਟ ਦੇ। ਉਹਨੇ ਆਖਿਆ ਲਓ ਚੋਰ ਜੀ ਮਹਾਰਾਜ, ਪੁੱਟਤੀਆਂ ਅਰਲੀਆਂ। ਉਹਨੇ ਆਖਿਆ ਨੱਥਾਂ ਮੈਨੂੰ ਫੜਾ ਦੇ। ਉਹਨੇ ਆਖਿਆ ਚੋਰ ਜੀ ਮਹਾਰਾਜ ਹੋਰ ਕੀ ਹੁਕਮ ਆ? ਉਹਨੇ ਆਖਿਆ ਵੀ ਜਿੰਨਾ ਚਿਰ ਤੱਕ ਮੈਂ ਪਿੰਡ ਦੀ ਜੂਹ ਨਾ ਨਾ ਲੰਘ ਜਾਂ, ਓਨਾ ਚਿਰ ਤੱਕ ਇੱਥੇ ਬੈਠੇ ਰਹਿਣਾ, ਤੇ ਨਾਲੇ ਆ ਕੱਪੜੇ ਲਾਹ ਦੇ ਆਪਣੇ, ਮੈਨੂੰ ਕੱਪੜੇ ਵੀ ਤੇਰੇ ਚਾਹੀਦੇ ਆ। ਉਹਦਾ ਸੂਟ ਲੁਹਾ ਲਿਆ, ਪੱਗ ਵੀ ਉਹਦੀ ਲੁਹਾ ਲਈ, ਤੇ ਇੱਕ ਮਾੜੀ ਜਿਹੀ ਹੌਲੀ ਜਿਹੀ ਪੋਲੀ ਕੁ ਹੋਰ ਉਹਨੇ ਮਾਰੀ। ਉਹਨੇ ਆਖਿਆ ਨਾ ਮਾਰੋ ਚੋਰ ਜੀ, ਮੈਂ ਤੁਹਾਡਾ ਹੁਕਮ ਤੇ ਮੰਨ ਲਿਆ, ਹੁਣ ਕੀ ਕਰਾਂ? ਉਹਨੇ ਆਖਿਆ ਹੁਣ ਇਉਂ ਕਰ, ਇੱਥੇ ਲੰਮੇ ਪੈ ਜਾ ਪੜਾਣੇ 'ਚ ਹੀ। ਸਿਆਲ ਦੇ ਦਿਨ ਤੇ ਗੱਪੀ ਭਲਵਾਨ ਉੱਥੇ ਲੰਮੇ ਪੈ ਗਿਆ। ਉਹ ਬਲਦਾਂ ਦੀ ਹੰਡਾਲੀ ਕਰਕੇ ਘਰ ਲੈ ਗਈ, ਖੁਰਲੀ ਤੇ ਵੰਡ ਵੁੰਡ ਪਾ ਕੇ ਉਹਨੇ ਬਲਦ ਤੇ ਬੰਨ੍ਹ ਦਿੱਤੇ। ਇੱਧਰ ਦਿਨ ਚੜ੍ਹਨ ਵਾਲਾ ਸੀ, ਇਹਨੇ ਆਖਿਆ ਜੇ ਮੈਂ ਨੰਗ ਭੜੰਗਾ ਹੀ ਘਰ ਗਿਆ ਤੇ ਲੋਕਾਂ ਆਖਣਾ ਕੀ ਹੋਇਆ। ਇਹਨੇ ਆਖਿਆ ਟਾਈਮ ਹੁਣ ਕਿਹੜਾ ਚੋਰ ਇੱਥੇ ਬੈਠਾ ਰਿਹਾ ਹੋਣਾ, ਹੁਣ ਤੇ ਬਲਦ ਲੈ ਕੇ ਆਪਣੇ ਘਰ ਵੀ ਚਲਾ ਗਿਆ ਹੋਣਾ, ਤੇ ਹੁਣ ਘਰ ਚੱਲੀਏ। ਇਹ ਮੂੰਹ ਹਨੇਰੇ ਜਦੋਂ ਘਰ ਆਇਆ, ਘਰ ਵਾਲੀ ਨੇ ਪਹਿਲਾਂ ਹੀ ਦਰਵਾਜ਼ਾ ਖੋਲ੍ਹਿਆ ਸੀ ਵੀ ਆ ਤੇ ਇਹਨੇ ਜਾਣਾ ਹੀ ਆ। ਜਦੋਂ ਆਇਆ, ਘਰ ਵਾਲੀ ਨੇ ਆਖਿਆ ਹਾਏ ਮੈਂ ਮਰ ਜਾਂ, ਤੇਰੇ ਲੀੜੇ ਕਿੰਨੇ ਲਾਹ ਲਏ? ਕਹਿੰਦਾ ਅਜੇ ਵੀ ਗੱਪਾਂ ਮਾਰਨੋਂ ਨਹੀਂ ਹਟਦਾ। ਕਹਿੰਦਾ ਲੀੜੇ ਕਿੱਥੇ, ਜਿਹੜੇ ਮੈਂ ਪਰਸੋਂ ਕੁੱਟੇ ਸੀ ਨਾ ਪਰਸੋਂ, ਅੱਜ ਬਹੁਤੇ ਬੰਦੇ ਲੈ ਕੇ ਖੂਹ ਤੇ ਆ ਗਏ, ਮੈਂ ਵੇਖ ਲਏ ਆਉਂਦਿਆਂ। ਕਹਿੰਦਾ ਮੈਂ ਚਾਦਰਾ ਤੇ ਪਹਿਲਾਂ ਲਾਹ ਤਾ, ਕੁੜਤਾ ਕਹਿੰਦਾ ਡਾਂਗਾਂ ਵੱਜ ਵੱਜ ਕੇ ਉੱਥੇ ਪਾਟ ਗਿਆ, ਉੱਥੇ ਸੁੱਟ ਆਇਆ, ਪੱਗ ਪਤਾ ਨਹੀਂ ਕਿੱਥੇ ਲੜਦਿਆਂ ਲਹਿ ਗਈ। ਕਹਿੰਦੀ ਅੱਛਾ ਇਹ ਤੇ ਚੰਗਾ ਹੋਇਆ। ਫਿਰ ਖੁਰਲੀ ਵੱਲ ਵੇਖਿਆ, ਕਹਿੰਦਾ ਮੈਂ ਇਹ ਖੁਸ਼ ਆਂ ਵੀ ਢੱਗੇ ਦੇ ਘਰ ਆ ਗਏ, ਬਲਦ ਤੇ ਘਰ ਆ ਗਏ ਸਿਆਣੇ ਬੜੇ, ਕਹਿੰਦਾ ਵੰਡ ਬੜਾ ਪਾਉਂਦੇ ਰਹੇ, ਆਉਣਾ ਸੀ। ਫਿਰ ਘਰ ਵਾਲੀ ਹੱਸਦੀ ਹੱਸਦੀ ਅੰਦਰ ਗਈ, ਉਹੀ ਕੱਪੜਿਆਂ ਵਾਲੀ ਪੰਡ ਲਿਆ ਕੇ ਅੱਗੇ ਲਿਆ ਕੇ ਸੁੱਟ ਕੇ ਕਹਿੰਦੀ, ਆਹ ਵੇਖਿਓ ਭਲਾ ਲੀੜੇ ਤੁਹਾਡੇ ਤੇ ਨਹੀਂ? ਵਿੰਗਾ ਜਿਹਾ ਮੂੰਹ ਬਣਾ ਕੇ, ਅਜੇ ਵੀ ਝੂਠ ਮਾਰਨੋਂ ਨਹੀਂ ਹਟਦਾ। ਵਿੰਗਾ ਜਿਹਾ ਮੂੰਹ ਬਣਾ ਕੇ ਕਹਿੰਦਾ, ਮੈਨੂੰ ਪਹਿਲਾਂ ਹੀ ਪਤਾ ਸੀ ਇਹ ਕੁਲਵਿੰਦਰ ਦੀ ਬੀਬੀ ਇਹਨੇ ਤੇ ਮਾਰ ਮਾਰ ਪੁਰਾਣੀਆਂ ਪਾਸੇ ਨਾ ਭੰਨ ਦਿੰਦਾ। ਕਈ ਗੱਪੀ ਭਲਵਾਨ ਝੂਠ ਮਾਰਨੋਂ ਮਾਸਾ ਗੁਰੇਜ਼ ਨਹੀਂ ਕਰਦੇ।